ਇਹ 호텔 ਦਾ ਉਹਨੂੰ ਲਗਾੜੀ ਕਰ। ਯਾਬੀ ਤੂੰ ਹੀ ਫੜ ਲੈ। ਤਾਣਾ ਥੋੜੀ ਰੋ। ਨਾ ਕਿਆ ਧਿਆ ਇਹ ਲੱਗ ਰਿਹਾ ਹੈ। ਬਾਹਰ ਗਿਆ ਸੀ ਗਾਦੀ ਫੇਰਦੀ ਆ। ਬਾਈ ਫੇਰ। ਇਹ ਬੰਦੇ ਆਸ ਤੇ ਬਣਾ ਰਹੇ। ਇਹ ਨਹੀਂ ਨਹੀਂ। ਮੀਡੀਆ ਨਹੀਂ ਬਣਾਇਆ ਬਾਈ। ਆਪ ਵੀ ਬਣਾਈ ਚੱਲ ਆ ਵੀ। 호텔 ਵਾਲੀ ਆਪ ਵੀ ਬਣਾਈ ਚੱਲ। 호텔 ਵਾਲੇ ਸਾਧਨ ਦਾ ਪੂਰਾ ਮੀਡੀਆ ਆ ਰਿਹਾ ਹੈ। ਉਹ ਤੇ ਸਲਾਹ ਕਰੂਗਾ। ਦੇਖਿਆ ਨਹੀਂ ਜਿਹੜਾ ਨਾਲੋਂ ਕਿਥੇ ਪੈ ਜਾ ਬੰਦਰੀ ਆ ਫੜਵਾ ਦੇ ਨਿਕਲਦਾ ਨਹੀਂ ਹੋਟਲ ਬਾਹਰ ਵੀ ਨਾਲ ਆ ਰਹ ਜਾਂਦੇ ਨੇ ਕੁੜੀ ਆਵੇ ਤੇ ਹੋਟਲ ਦੇ ਬਾਹਰ ਵੀਡੀਓ ਰੱਖੋ ਨਾ ਭੜਾ ਇੱਕ ਕੈਮਰਾ ਤੇ ਲਾਓ ਜੀਟ ਕਰ ਦੀ ਪਾਜੀ ਜੀ ਜੀਟ ਕਰ ਦੀ ਪਾਜੀ ਉਸ ਦਿਨ ਦੇ ਵਿੱਚ ਕਿਹੜਾ ਮੇਰੀਆਂ ਨਾ ਤੁਸੀਂ ਨਹੀਂ ਨਿਕੰਮਦਾ ਆਸ ਹੋ ਜਾ ਆਸ ਹੋ ਜਾ ਮੈਂ ਮੈਂ ਫੇਕਾ ਨਾ ਸਾਰੇ ਦੱਪਰ ਮਾਰ ਲੈ ਕੁੜੀ ਦਾ ਚੱਕਰਾ ਕੀ ਤਰਫ ਰਿਹਾ ਹੋ ਜੇ ਨਹੀਂ ਕਹਿੰਦੇ ਰੋਡ ਸਾਰਾ ਇਕੱਠਾ ਹੋਇਆ ਪਿਆ ਹੁੰਦੇ ਪਿਆ ਕਾਰ ਦੇ ਹੂੰ ਕੋਈ ਗੱਲ ਨਹੀਂ ਮੈਂ ਕਿ ਉਹ ਵੀ ਤਾਂ ਚੱਲ ਗਿਆ ਕਿਰਨ ਦੇ ਪਾਸੋਂ ਬਾਈ ਇਹਨਾਂ ਨੇ ਤੋਰ ਤੋਂ ਕੰਮ ਫੇਕਾ ਆਟਾ ਵਾਲਿਆਂ ਨੂੰ ਇਹਨਾਂ ਨੂੰ ਤੋਰੋ ਅੱਗੇ ਜਾਮ ਲੱਗ ਜਾਣਾ ਇੱਥੇ ਉਹ ਇੱਥੇ ਜਾ ਮਲਾਉਣਾ ਨਹੀਂ ਦੇਖਦੇ ਪਿਆ ਤਾਂ ਜਾਮ ਲੱਗ ਜਾਣਾ ਜੀ ਜੀਤੇ ਭਾਈ ਹਾਂਜੀ ਕੀ ਨਾਮ ਆ ਸਾਹਮਣੇ ਦੇਖੋ ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ ਅੱਜ ਆਪਾਂ ਕਿਉਂ ਇਕੱਠੇ ਹੋਏ ਆ ਅੱਜ ਇਕੱਠੇ ਇਸ ਕਰਕੇ ਹੋਏ ਆ ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ 22 ਤਰੀਕ ਨੂੰ 1 ਸਾਲ ਹੋਇਆ ਠੀਕ ਹੈ ਜੀ ਤਾਂ 23 ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨੇ ਰੰਗੇ ਹੱਥੀ ਫੜਿਆ ਠੀਕ ਹੈ ਜੀ ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ ਉਪਰੋਂ ਉਹਦੇ ਫਾਦਰ 8 ਵਜੇ ਰਾਤ ਨੂੰ ਆਏ ਆ ਕੁੜੀ ਨੂੰ ਲੈ ਕੇ ਆ ਮੇਰੇ ਕੋਲ ਸਾਰੇ ਪ੍ਰੂਫ ਨੇ মিডিਆ ਵਾਲੇ ਆਏ ਸੀਗੇ ਦੋ ਤਿੰਨ ਪੱਤਰਕਾਰ ਉਸ ਤੋਂ ਬਾਅਦ ਪੁਲਿਸ ਬੁਲਾਈ ਹੈ ਮੁਲਾਜ਼ਮ ਬੁਲਾਈ ਨੇ ਮੁਲਾਜ਼ਮ ਬੁਲਾਉਣ ਤੋਂ ਬਾਅਦ ਮੁਕੀਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ ਆਪਾਂ ਬੈਠ ਕੇ ਗੱਲ ਕਰ ਲਾਂਗੇ ਬੈਠ ਕੇ ਗੱਲ ਕਰਨ ਤੋਂ ਬਾਅਦ ਇਹ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ ਤੁਸੀਂ 10 ਲੱਖ ਰੁਪਈਆ ਸਾਨੂੰ ਦਿਓ ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ ਦੇਖੋ ਜੀ 10 ਲੱਖ ਦਾ ਨਾ ਇਹਨਾਂ ਕੋਈ ਪ੍ਰੂਫ ਆ ਨਾ ਕੋਈ ਕੁਛ ਆ ਠੀਕ ਹੈ ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ ਉਹ ਕੋਈ ਗਿਣਤੀ ਦੇ ਵਿੱਚ ਨਹੀਂ ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੇ ਕਿਹੜੇ ਥਾਣਾ ਦਾ ਮਸਲਾ ਠੀਕ ਹੈ ਥਾਣਾ ਜੀ ਜੋਦੇਵਾਲ ਬਸਤੀ ਦਾ ਮਸਲਾ ਜੀ 7 ਸਾਲ ਹੋ ਗਿਆ ਤਾਂ ਮੈਰ ਜੋਦੇ ਨੂੰ ਕੋਈ ਪਹਿਲਾਂ ਵੀ ਇਦਾਂ ਕੋਈ ਰਗੜ ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਜ ਕੀਤਾ 15 ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀ ਜੀ ਇਨੇ ਪੁਲਿਸ ਵਾਲੇ ਬੁਲਾਏ ਆ ਪੁਲਿਸ ਵਾਲਿਆਂ ਨੂੰ ਕਹਿੰਦੀ ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ ਇਹ ਵੀ ਸਰਦਾਰ ਆ ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ ਸਾਡੀ ਗਲੀ ਇਕੱਠੀ ਹੋਈ ਗਲੀ ਸਾਰੀ ਕਸੂਰਬੰਦ ਕੁੜੀ ਦਾ ਕੱਢਦੀ ਪਈ ਐ ਚਲੋ ਇੱਕ ਬੰਦਾ ਗਲਤ ਹੋ ਸਕਦਾ ਸਾਰੇ ਥੋੜੀ ਗਲਤ ਹੋ ਸਕੂਗੇ ਭਾਈ ਲਵ ਮੈਰਿਜ ਸੀਗੀ 2018 ਦੇ ਵਿੱਚ 22 ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ ਠੀਕ ਐ ਉਸ ਤੋਂ ਬਾਅਦ ਕਰਦੇ ਕਰਾਉਂਦੇ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ 23 2023 ਦੇ ਵਿੱਚ 22 ਫਰਵਰੀ ਨੂੰ ਸਾਡੀ ਮੈਰਿਜ ਹੋਈ ਐ ਜੀ ਉਨਕੀ ਮੰਗ ਕੀ ਕਰਦੇ ਬੋਲ ਮੰਗੇ ਇਹੀ ਕਰਦੇ ਆ ਜੀ ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਬੰਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ ਠੀਕ ਹੈ ਉਹਦੀ ਫੋਟੋਸ ਹੈਗੀਆਂ ਨੇ ਵੀਡੀਓਸ ਹੈਗੀਆਂ ਨੇ ਉਹਤੇ ਬੰਦੀ ਕਾਰਵਾਈ ਕੀਤੀ ਜਾਵੇ ਠੀਕ ਹੈ ਤਾਂ ਜੋ ਕੁੜੀ ਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਮੈਨੂੰ ਇਨਸਾਫ ਮਿਲੇ ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਵੰਨ ਕੇ ਬੇਨਤੀ ਕਰਦਾ ਜੀ ਜੀ ਉੱਤਰ ਤੁਸੀਂ ਆ ਜੂਗੀ ਮੇਰਾ ਨਾਮ ਰਣਜੀਤ ਸਿੰਘ ਆ ਜੀ ਇਹ ਮੇਰੇ ਬ੍ਰਦਰ ਸਾਲੇ ਸਾਹਿਬ ਨੇ ਜੋ ਕਿ ਇਹਨਾਂ ਦਾ ਵਿਆਹ ਹੋਇਆ ਸੀ 1 ਸਾਲ ਪਹਿਲਾਂ ਵਿਆਹ ਤੋਂ ਬਾਅਦ ਹੀ 1 ਮਹੀਨੇ ਤੋਂ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ ਤੋਂ ਕਲੇਸ਼ ਪੈਦਾ ਰਿਹਾ ਕੁੜੀ ਵੱਤ ਤੋਂ ਵੱਤ 1 ਮਹੀਨਾ ਹੀ ਰੁਕੀ ਹੋਣੀ ਇਹਨਾਂ ਦੇ ਘਰੇ ਸਹੁਰੇ ਪਰਿਵਾਰ ਚ ਤੋਂ ਬਹੁਤ ਹਰਾਸਮੈਂਟ ਕਰਦੀ ਸੀ ਇਹਦੇ ਮਦਰ ਬੈਠੇ ਆ ਮਦਰ ਨੂੰ ਇੰਨਾ ਡਰਦੇ ਸੀ ਕਿ ਉਹ ਕਹਿੰਦੀ ਮੈਨੂੰ ਮੈਨੂੰ ਘਰੇ ਕੱਢ ਲੈਣਾ ਛੱਡ ਕੇ ਜਾਓ ਮੈਨੂੰ ਇਹਨਾਂ ਦੇ ਤੋਂ ਖਤਰਾ ਵਾ ਇਹ ਆਪਣੇ ਸਹੁਰੇ ਵਿੱਚ ਸਿਰਫ 1 ਮਹੀਨਾ ਰਹਿ ਕੇ ਆਪਣੇ ਸਰ ਪੇਕੇ ਪਰਵਾਦੇ ਦੀ ਉਹਨਾਂ ਵੱਲੋਂ ਕੋਈ ਪੁਸ਼ਕਿਸ਼ ਨਹੀਂ ਕਿ ਇਹ ਕੁੜੀ ਵਸਾਣੀ ਹੋਵੇ ਬੰਦਾ ਉਸ ਤੋਂ ਨਾਲ ਗੱਲ ਕਰਦਾ ਪਰ ਉਹ ਦੋ ਕੋਈ ਉਹਨਾਂ ਨਾਲ ਇਹੋ ਜੀ ਗੱਲ ਨਹੀਂ ਕੀਤੀ ਹੁਣ ਜਦੋਂ ਮੈਨੂੰ ਫੋਨ ਆਇਆ ਸ਼ੁਕਰਵਾਰ ਕੀ ਉਹਨੂੰ ਕਿਸੇ ਵਿਅਕਤੀ ਨਾਲ ਫੜਿਆ ਗਿਆ ਹੈ ਤੇ ਕੋਈ ਕਾਰਵਾਈ ਉਸ ਟਾਈਮ ਹੋਈ ਨਹੀਂ ਉਹ ਪੁਲਿਸ ਵਾਲੇ ਆਏ ਆ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਉਹਨਾਂ ਨੂੰ ਭੇਜਤਾ ਉਹਦੇ ਫਾਦਰ ਸਾਹਿਬ ਆਏ ਆ ਉਹ ਕਹਿੰਦੇ ਬਹਿ ਕੇ ਗੱਲ ਕਰ ਲਾਂਗੇ ਅਸੀਂ ਕਿਹਾ ਚਲੋ ਘਰ ਦੀ ਜੇ ਤਾਂ ਘਰ 'ਚ ਰਵੇ ਇੱਥੇ ਖਤਮ ਕਰ ਦਈਏ ਜੋ ਵੀ ਬੈਬੂ ਕੇ ਗੱਲ ਹੋ ਜਵੇ ਆਪਾਂ ਨੂੰ ਹਾਈਲਾਈਟ ਨਾ ਕਰੀਏ ਪਰ ਉਹ ਆਏ ਨੇ ਅਸੀਂ ਬੈਠੇ ਆ ਉਹਨਾਂ ਨੇ ਫਿਰ ਹੋਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਪੈਸੇ ਦੀਆਂ ਇੱਕ ਤਾਂ ਗਲਤੀ ਕੀਤੀ ਅੰਨਾ ਵੱਡਾ ਕੰਮ ਕੀਤਾ ਕੁੜੀ ਨੇ ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ ਉੱਤੋਂ ਪੈਸੇ ਦੀ ਡਿਮਾਂਡ ਕਰਦੀ ਪਈ ਹੈ ਇਹ ਬਹੁਤ ਹੀ ਗਲਤ ਗੱਲ ਹੈ ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਕੁੜੀ ਨੂੰ ਅੰਦਾ ਛੁੜਕਾਰਾ ਮਿਲ ਜੇ ਤੇ ਸਾਨੂੰ ਜੋ ਵੀ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਤੇ ਇਹਦੀ ਇਹਦੀ ਜ਼ਿੰਦਗੀ ਅੱਗੇ ਫਿਊਚਰ ਸਿਕਿਉਰ ਹੋ ਜਾਵੇ ਠੀਕ ਹੈ